ਦੇਸ਼ ਦੇ ਲੋਕਾਂ ਲਈ ਚੰਗੀ ਖਬਰ ਹੈ, ਪੈਟਰੋਲ ਫਿਰ ਤੋਂ ਇੱਕ ਰੁਪਏ ਸਸਤਾ ਹੋਣ ਵਾਲਾ ਹੈ। ਖਬਰ ਇਹ ਵੀ ਹੈ ਕਿ ਹਰ ਮਹੀਨੇ ਪ੍ਰਤੀ ਲੀਟਰ ਪੰਜਾਹ ਪੈਸੇ ਮਹਿੰਗਾ ਹੋਣ ਵਾਲਾ ਡੀਜ਼ਲ ਵੀ ਪੰਜਾਹ ਪੈਸੇ ਸਸਤਾ ਹੋ ਸਕਦਾ ਹੈ। ਨਵੀਆਂ ਕੀਮਤਾਂ ਪੰਦਰਾਂ ਸਤੰਬਰ ਤੋਂ ਲਾਗੂ ਹੋ ਸਕਦੀਆਂ ਨੇ। ਆਮ ਲੋਕਾਂ ਨੂੰ ਰਾਹਤ ਮਿਲ ਸਕਦੀ ਹੈ। ਪੈਟਰੋਲ ਡੀਜ਼ਲ ਹੋ ਸਕਦਾ ਹੈ ਸਸਤਾ। ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਹੈ, ਦੇਸ਼ ਦੇ ਲੋਕਾਂ ਲਈ ਚੰਗੀ ਖਬਰ ਹੈ। ਪੈਟਰੋਲ ਫਿਰ ਤੋਂ ਇੱਕ ਰੁਪਏ ਸਸਤਾ ਹੋਣ ਵਾਲਾ ਹੈ। ਖਬਰ ਇਹ ਵੀ ਹੈ ਕਿ ਹਰ ਮਹੀਨੇ ਪ੍ਰਤੀ ਲੀਟਰ ਪੰਜਾਹ ਪੈਸੇ ਮਹਿੰਗਾ ਹੋਣ ਵਾਲਾ ਡੀਜ਼ਲ ਵੀ ਪੰਜਾਹ ਪੈਸੇ ਸਸਤਾ ਹੋ ਸਕਦਾ ਹੈ। ਗੌਰਵ ਖੋਸਲਾ ABP Sanjha ਪੱਤਰਕਾਰ ਸਾਡਾ ਫੋਨ ਲਾਈਨ ਤੇ ਮੌਜੂਦ ਹੈ। ਜੀ ਗੌਰਵ, ਮੋਦੀ ਸਰਕਾਰ ਇੱਕ ਹੋਰ ਤੋਹਫਾ ਦੇਣ ਦੀ ਤਿਆਰੀ 'ਚ ਹੈ।
ਜੀ ਬਿਲਕੁਲ ਅਰਸ਼, ਆਪਾਂ ਕਹਿ ਸਕਦੇ ਹਾਂ ਕਿ ਪੈਟਰੋਲ ਡੀਜ਼ਲ ਪੈਟਰੋਲ ਦੀਆਂ ਕੀਮਤਾਂ 'ਚ ਤੇ ਕਮੀ ਹੋਣੀ ਵਾਲੀ ਹੈ, ਲੇਕਿਨ ਇੱਕ ਸਭ ਤੋਂ ਵੱਡੀ ਜਿਹੜੀ ਖਬਰ ਨਿਕਲ ਕੇ ਆ ਰਹੀ ਹੈ ਕਿ ਡੀਜ਼ਲ ਦੀ ਕੀਮਤਾਂ 'ਚ ਕਮੀ ਹੋ ਸਕਦੀ ਹੈ। ਦੇਖੋ, ਇਹ ਤੋਂ ਸਭ ਤੋਂ ਵੱਡੀ ਵਜ੍ਹਾ ਇਹ ਹੋਈ ਹੈ ਕਿ ਸੱਤ ਸਾਲ ਹੋ ਗਏ ਲਗਾਤਾਰ ਡੀਜ਼ਲ ਦੀਆਂ ਕੀਮਤਾਂ ਵੱਧ ਰਹੀਆਂ ਤੇ ਇੱਕ ਬਹੁਤ ਵੱਡੀ ਖੁਸ਼ੀ ਖੁਸ਼ਖਬਰੀ ਹੋਏਗੀ ਅਗਰ ਡੀਜ਼ਲ ਦੀਆਂ ਕੀਮਤਾਂ 'ਚ ਕਮੀ ਹੁੰਦੀ ਹੈ। ਦੇਖੋ ਕਾਰਨ ਕੀ ਹੈ? ਕਾਰਨ ਸਭ ਤੋਂ ਵੱਡੀ ਗੱਲ ਇਹ ਹੈ ਕਿ ਕੱਚੇ ਤੇਲ ਦੀਆਂ ਕੀਮਤਾਂ ਸੌ ਡਾਲਰ ਪ੍ਰਤੀ ਬੈਰਲ ਦੇ ਹੇਠਾਂ ਆ ਚੁੱਕੀਆਂ, ਜਿਹਦੇ ਕਰਕੇ ਇਹ ਸਰਕਾਰ ਇਹ ਕਦਮ ਚੁੱਕ ਰਹੀ ਹੈ। ਦੂਸਰੀ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਇੰਪੋਰਟ ਆਪਾਂ ਕਰ ਰਹੇ ਹਾਂ, ਉਹ ਜਿਹੜਾ ਇੰਡੀਅਨ ਕਾਸਟਿੰਗ ਜਿਹੜੀ ਪੈ ਰਹੀ ਉਹ ਲਗਭਗ ਬਰਾਬਰ ਹੋ ਚੁੱਕੀ ਹੈ, ਯਾਨੀ ਕੰਪਨੀਆਂ ਨੂੰ ਘਾਟਾ ਤੇ ਬਿਲਕੁਲ ਨਹੀਂ ਹੋ ਰਿਹਾ, ਲੇਕਿਨ ਬਿਲਕੁਲ ਲੈਵਲ ਜਿਹੜਾ ਹੈ ਉਹ ਬਿਲਕੁਲ ਬਰਾਬਰ ਆ ਚੁੱਕਾ ਹੈ। ਤੀਜੀ ਸਭ ਤੋਂ ਵੱਡੀ ਵਜ੍ਹਾ ਹੈ ਕਿ ਡਾਲਰ ਦੇ ਮੁਕਾਬਲੇ ਰੁਪਇਆ ਕਾਫੀ ਮਜ਼ਬੂਤ ਹੋ ਰਿਹਾ ਹੈ। ਇੱਕ ਵੱਡੀ ਵਜ੍ਹਾ ਹੈ ਜਿਹਦੇ ਕਰਕੇ ਸੀ ਏ ਡੀ ਕਾਫੀ ਘੱਟ ਹੋ ਰਿਹਾ ਤੇ ਕੰਪਨੀਆਂ ਜਿਹੜੀਆਂ ਉਹਨਾਂ ਨੂੰ ਘਾਟਾ ਬਿਲਕੁਲ ਨਹੀਂ ਹੋ ਰਿਹਾ, ਜਦਕਿ ਬਿਲਕੁਲ ਲੈਵਲ ਆ ਚੁੱਕਾ ਹੈ। ਇੱਕ ਸ਼ਾਇਦ ਇਹੀ ਸਭ ਤੋਂ ਵੱਡੀ ਵਜ੍ਹਾ ਮੰਨਿਆ ਜਾ ਰਿਹਾ ਜਿਹਦੇ ਕਰਕੇ ਡੀਜ਼ਲ ਦੀਆਂ ਕੀਮਤਾਂ ਸਸਤੀਆਂ ਹੋ ਸਕਦੀਆਂ।